Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਨਾਭੇ ਕੋਰਟ ਵਿੱਚ ਜਾ ਕੇ ਨੰਬਰਦਾਰ ਪਾਖਰ ਸਿੰਘ ਨੇ ਆਪਣੇ ਬਿਆਨ ਬਦਲ ਲਏ। ਅਖੇ ਜਗੀਰ ਸਿੰਘ ਐਵੇਂ ਡਰਦਾ ਮਾਰਿਆ ਕਬੂਲ ਕਰ ਗਿਆ ਜਾਂ ਕੋਈ ਲਾਲਚ ਦਿੱਤਾ ਗਿਆ ਲੱਗਦਾ ਹੈ ਇਹਨੂੰ। ਕਤਲ ਜੰਗੀਰ ਸਿੰਘ ਦੇ ਹੱਥੋਂ ਨਹੀਂ ਹੋਇਆ, ਜੰਗੀਰ ਸਿੰਘ ਝੂਠ ਬੋਲਦਾ ਹੈ, ਵਗੈਰਾ ਵਗੈਰਾ। ਪ੍ਰੀਤਮ ਵੀ ਮੁੱਕਰ ਗਿਆ। ਹਨੇਰਾ ਸੀ ਹਜ਼ੂਰ, ਬੰਦੇ ਤਾਂ ਵੇਖੇ ਮੈਂ ਅਰਜਨ ਸਿੰਘ ਉੱਤੇ ਵਾਰ ਕਰਦੇ, ਪਰ ਇਹ ਪਤਾ ਨਹੀਂ ਉਹ ਕਿੰਨੇ ਸਨ, ਕੌਣ-ਕੌਣ ਸਨ, ਮੈਨੂੰ ਤਾਂ ਇਹ ਵੀ ਪਹਿਚਾਣ ਨਹੀਂ। ਜੰਗੀਰ ਸਿਆਂ ਕੱਲਾ ਨਹੀਂ ਮਾਰ ਸਕਦਾ ਹਜ਼ੂਰ ਅਰਜਨ ਨੂੰ। ਹਰਨਾਮੀ ਕਹਿੰਦੀ, ਅਰਜਨ ਸਿੰਘ ਮੇਰੇ ਘਰੋਂ ਸ਼ਰਾਬ ਤਾਂ ਪੀ ਕੇ ਗਿਆ ਉਸ ਰਾਤ, ਪਰ ਅੱਗੇ ਜਾ ਕੇ ਕੀ ਹੋਇਆ ਮੈਨੂੰ ਕੋਈ ਇਲਮ ਨਹੀਂ। ਨਾਜਰ ਸਿੰਘ ਨਾਲ ਮੇਰੇ ਕੋਈ ਸੰਬੰਧ ਨਹੀਂ। ਮੇਰਾ ਘਰ ਵਾਲਾ ਜੋਗਿੰਦਰ ਸਿੰਘ ਦਿਮਾਗੀ ਬਿਮਾਰੀ ਕਰਕੇ ਘਰੋਂ ਨਿਕਲ ਗਿਆ। ਮੈਂ ਤਾਂ ਉਹਦਾ ਇਲਾਜ ਕਰਵਾ ਰਹੀ ਸੀ। ਉਹ ਰਾਜੀ-ਬਾਜੀ ਰਹਿੰਦਾ ਤਾਂ ਕਾਹਨੂੰ ਪਹੁੰਚਦੀ ਮੈਂ ਇਸ ਮੁਸੀਬਤ ਨੂੰ। ਜੰਗੀਰਾ ਹੁਣ ਵੀ ਕਬੂਲ ਕਰ ਰਿਹਾ ਸੀ, ਪਰ ਬਿਆਨ ਦੇਣ ਵੇਲੇ ਉਹ ਰੋਣ ਲੱਗ ਪੈਂਦਾ, ਥਰ-ਥਰ ਕੰਬਦਾ। ਜੱਜ ਪੁੱਛਦਾ, ਤੂੰ ਇਕੱਲੇ ਨੇ ਕੀਤੀ ਇਹ ਵਾਰਦਾਤ? ਉਹ ਸਿਰ ਝੁਕਾ ਕੇ ਹੂੰ ਆਖਦਾ। ਜੱਜ ਪੁੱਛਦਾ, ਤੇਰੇ ਨਾਲ ਹੋਰ ਕੌਣ-ਕੌਣ ਸੀ? ਜੰਗੀਰਾ ਚੁੱਪ ਰਹਿੰਦਾ ਤੇ ਨੀਵੀਂ ਪਾ ਲੈਂਦਾ। ਝੰਡੇ ਦਾ ਉਹ ਬਿਆਨ, ਮਹਾਰਾਜ, ਮੇਰੇ ਛੋਟੇ ਭਾਈ ਅਰਜਨ ਸਿੰਘ ਨਾਲ ਇਸ ਜਨਾਨੀ ਹਰਨਾਮ ਕੌਰ ਦੇ ਨਜਾਇਜ਼ ਸੰਬੰਧ ਸਨ। ਬਾਅਦ ਵਿੱਚ ਇਹ ਨਾਜਰ ਸਿੰਘ ਨਾਲ ਫਸ ਗਈ ਤੇ ਮੇਰਾ ਭਰਾ ਮਰਵਾਤਾ। ਕਤਲ ਕਿਹਨੇ ਕੀਤਾ ਇਹ ਜੰਗੀਰ ਸਿੰਘ ਖੁਦ ਮੰਨ ਹੀ ਰਿਹਾ ਹੈ। ਇਹਦੇ ਵਿੱਚ ਨਾਜਰ ਸਿੰਘ ਦਾ ਵੀ ਹੱਥ ਹੈ। ਜਨਾਨੀ ਦਾ ਕਸੂਰ ਪੂਰਾ ਹੈ। ਹਰਨਾਮ ਕੌਰ ਨੇ ਹੀ ਮੇਰੇ ਭਰਾ ਨੂੰ ਮਰਵਾਇਆ ਹੈ। ਝੰਡੇ ਨੇ ਆਪਣੇ ਵਕੀਲ ਨੂੰ ਥੋੜ੍ਹੇ ਹੀ ਪੈਸੇ ਦਿੱਤੇ ਸਨ, ਇਸ ਲਈ ਉਹ ਸੰਵਾਰ ਕੇ ਮੁਕੱਦਮਾ ਨਹੀਂ ਝਗੜ ਰਿਹਾ ਸੀ। ਐਵੇਂ ਜਾਬਤਾ ਕਾਰਵਾਈ ਕਰਦਾ। ਫੂਲ ਦੀ ਪੁਲਿਸ ਨੂੰ ਵੀ ਝੰਡੇ ਨੇ ਪੈਸੇ ਨਹੀਂ ਖਵਾਏ ਸਨ। ਕੋਠੇ ਖੜਕ ਸਿੰਘ ਤੋਂ ਚੱਲ ਕੇ ਨਾਭੇ ਤੱਕ ਆਏ ਪਿੰਡ ਦੇ ਬੰਦਿਆਂ ਦਾ ਉਹ ਭਾੜਾ ਕਿਰਾਇਆ ਹੀ ਮਸਾਂ ਖਰਚਦਾ। ਉਹਨਾਂ ਦੀ ਸੇਵਾ ਹੱਥ ਘੁੱਟ ਕੇ ਕਰਦਾ। ਰੋਟੀਆਂ ਪਿੰਡੋਂ ਹੀ ਨਾਲ ਪਕਵਾ ਲਿਆਉਂਦਾ, ਨਾਲ ਨੂੰ ਅੰਬ ਦਾ ਅਚਾਰ ਤੇ ਗੰਢੇ। ਨਾਭੇ ਉਹਨਾਂ ਨੂੰ ਮੁਸ਼ਕਲ ਨਾਲ ਇੱਕ ਵਾਰੀ ਚਾਹ ਪਿਆਉਂਦਾ। ਝੰਡਾ ਤਾਂ ਕਿਸੇ ਮੁਨਸ਼ੀ ਚਪੜਾਸੀ ਦਾ ਹੱਥ ਵੀ ਜੂਠਾ ਨਹੀਂ ਕਰਦਾ ਸੀ। ਉੱਧਰ ਨਾਜਰ ਦੀ ਪਾਰਟੀ ਨੇ ਖੁੱਲ੍ਹੇ ਹੱਥ ਰੱਖੇ ਹੋਏ ਸਨ। ਉਹਨਾਂ ਦਾ ਮੁਕੱਦਮਾ ਝਗੜਨ ਲਈ ਫੂਲ ਤੋਂ ਹੀ ਬੋਲਾ ਵਕੀਲ ਆਉਂਦਾ। ਉਹਨੂੰ ਮੂੰਹ ਮੰਗਵੇਂ ਪੈਸੇ ਦਿੱਤੇ ਹੋਏ ਸਨ। ਨੰਬਰਦਾਰ ਪਾਖਰ ਸਿੰਘ ਹਰ ਕਿਸੇ ਦੀ ਪੂਰੀ ਸੇਵਾ ਕਰਦਾ। ਮੁਨਸ਼ੀ ਚਪੜਾਸੀ ਉਹਨੇ ਖੁਸ਼ ਕਰ ਰੱਖੇ ਹੋਏ ਸਨ। ਫੂਲ ਤੋਂ ਪੁਲਿਸ ਦਾ ਕੋਈ ਬੰਦਾ ਨਾਭਾ ਕੋਰਟ ਵਿੱਚ ਆਉਂਦਾ ਤਾਂ ਨੰਬਰਦਾਰ ਉਹਨੂੰ ਰੋਟੀ ਪਾਣੀ ਖਵਾ ਪਿਆ ਕੇ ਜਾਣ ਦਿੰਦਾ। ਉਹਦੀ ਜੇਬ ਵਿੱਚ ਪੰਜਾਂ ਦਸਾਂ ਦਾ ਨੋਟ ਵੀ ਪਾ ਦਿੰਦਾ। ਜੱਜ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ। ਫੂਲ ਤੋਂ ਨਾਜ਼ਮ ਨੇ ਕੀ ਮੁਕੱਦਮਾ ਬਣਾ ਕੇ ਤੋਰਿਆ ਸੀ ਤੇ ਇੱਥੇ ਨਾਭੇ ਆ ਕੇ ਕੀ ਮੁਕੱਦਮਾ ਬਣ ਗਿਆ।
ਘਬਰਾਹਟ ਜਿਹੀ ਵਿੱਚ ਉਹਨੇ ਆਪਣਾ ਫੈਸਲਾ ਸੁਣਾ ਦਿੱਤਾ। ਜੰਗੀਰ ਸਿੰਘ ਨੂੰ ਚੌਦਾਂ ਸਾਲ ਸਖ਼ਤ ਕੈਦ, ਨਾਜਰ ਸਿੰਘ ਨੂੰ ਸੱਤ ਸਾਲ ਤੇ ਹਰਨਾਮ ਕੌਰ ਨੂੰ ਦੋ ਸਾਲ ਕੈਦ ਸਖ਼ਤ। ਤਿੰਨਾਂ ਨੂੰ ਉੱਥੋਂ ਹੀ ਜੇਲ੍ਹ ਭੇਜ ਦਿੱਤਾ ਗਿਆ। ਬਾਕੀ ਸਾਰੇ ਬੰਦੇ ਆਥਣ ਦੀ ਗੱਡੀ ਨਾਭਿਓਂ ਚੜ੍ਹੇ ਤੇ ਦਿਨ ਛਿਪਦੇ ਨੂੰ ਰਾਮਪੁਰੇ ਆ ਉਤਰੇ। ਦੋ ਟਾਂਗੇ ਲੈ ਕੇ ਸਿਧਾਣਿਆਂ ਦੇ ਪੁਲ ਉੱਤੇ ਪਹੁੰਚ ਗਏ। ਉੱਥੋਂ ਕੌਲਕਿਆਂ ਦੇ ਰਾਹ ਦੋ ਟੋਲੀਆਂ ਵਿੱਚ ਤੁਰਨ ਲੱਗੇ। ਕੋਈ ਵੀ ਕਿਸੇ ਨਾਲ ਕੋਈ ਗੱਲ ਨਹੀਂ ਕਰ ਰਿਹਾ ਸੀ। ਚੁੱਪਚਾਪ ਹੀ ਤੁਰੇ ਜਾ ਰਹੇ ਸਨ, ਛੇਤੀ-ਛੇਤੀ। ਹਨੇਰਾ ਹੋ ਚੱਲਿਆ ਸੀ। ਉਹ ਖਾਊ-ਪੀਊ ਵੇਲੇ ਨੂੰ ਕੋਠੀ ਪਹੁੰਚ ਜਾਣਾ ਚਾਹੁੰਦੇ ਸਨ। ਦੂਜੇ ਦਿਨ ਪਿੰਡ ਵਿੱਚ ਗੱਲਾਂ ਹੋਣ ਲੱਗੀਆਂ। ਦੋਵੇਂ ਧੜੇ ਹੀ ਨਿਰਾਸ਼ ਸਨ। ਝੰਡੇ ਦਾ ਧੜਾ ਕਹਿੰਦਾ ਸੀ, ਹੱਕ ਇਨਸਾਫ਼ ਤਾਂ ਫੇਰ ਮੰਨਦੇ ਜੇ ਨਾਜਰ ਤੇ ਨਾਈ ਨੂੰ ਫਾਂਸੀ ਲੱਗਦੀ। ਮੈਂਗਲ ਦਾ ਧੜਾ ਕਹਿੰਦਾ, ਐਨਾ ਜ਼ੋਰ ਲਾਇਆ, ਤੀਵੀਂ ਦੀਆਂ ਟੂਮਾਂ ਤੇ ਨਾਜਰ ਦੀਆਂ ਸਾਰੀਆਂ ਭੇਡਾਂ ਵਿਕ ਗਈਆਂ। ਜਿਹੜੀ ਚਾਰ ਕੁ ਮਣ ਪੈਲੀ ਸੀ, ਉਹ ਵੀ ਗਹਿਣੇ ਟਿਕ ਗਈ। ਲੱਜ਼ਤ ਤਾਂ ਫੇਰ ਆਉਂਦੀ ਜੇ ਨਾਜਰ ਤੇ ਨਾਈ ਛੁੱਟ ਆਉਂਦੇ। ਹਰਨਾਮੀ ਬਾਰੇ ਪਿੰਡ ਕਲਪਦਾ, ਗੰਦੀ ਤੀਵੀਂ ਨੇ ਸਭ ਪੱਟ ਕੇ ਵਗਾਹ ਤੇ। ਕੋਈ ਕਹਿੰਦਾ, ਇਹਨੂੰ ਠੁਕਣੀ ਚਾਹੀਦੀ ਸੀ ਵੀਹ ਸਾਲੀਂ। ਕੋਈ ਹੋਰ ਦੰਦ ਚੱਬਦਾ, ਫਾਹਾ ਤਾਂ ਇਹਨੂੰ ਲੱਗਦਾ, ਇਹੀ ਤਾਂ ਜੜ੍ਹ ਸੀ ਸਾਰੀ ਕਲਾ ਦਾ ਮੂਲ। ਕੋਈ ਹੋਰ ਹੱਸਣ ਲੱਗਦਾ, ਉਹ ਇਹਨੇ ਤਾਂ ਪ੍ਰਤਾਪੇ ਕੀ ਸਿਆਮੋ ਨੂੰ ਵੀ ਮਾਤ ਪਾ ਤੀ, ਉਹਨੇ ਤਾਂ ਇਹੋ ਜਿਹਾ ਕੁਛ ਨਹੀਂ ਕੀਤਾ ਜਿਹੜਾ ਇਹਨੇ ਆ ਨਵਾਂ ਚੰਦ ਚਾੜ੍ਹਤਾ। ਤੇ ਫੇਰ ਕੁਝ ਦਿਨਾਂ ਬਾਅਦ ਹੀ ਦੋਵੇਂ ਧੜੇ ਸੰਤੁਸ਼ਟ ਨਜ਼ਰ ਆਉਣ ਲੱਗੇ। ਝੰਡੇ ਦਾ ਧੜਾ ਕਹਿਣ ਲੱਗਿਆ, ਚੌਦਾਂ ਸਾਲਾਂ ਨੂੰ ਠੋਕਤਾ ਨਾਈ, ਐਦੂੰ ਵੱਧ ਕੀ ਹੋ ਜਾਂਦਾ ਉਹਨੂੰ, ਫਾਂਸੀ ਕਿੱਥੇ ਲੱਗਣੀ ਸੀ? ਪਾਖਰ ਤੇ ਪ੍ਰੀਤਮ ਦੀ ਬੇੜੀ ਬਹਿ ਗਈ। ਨਾਜਰ ਤੇ ਹਰਨਾਮੀ ਕਿਹੜਾ ਸੁੱਕੇ ਰਹਿ ਗਏ ਫੇਰ, ਉਹ ਬੈਠੇ ਆ ਨਾਭੇ ਦੀ ਜੇਲ੍ਹ 'ਚ ਹਵਾ ਖਾਂਦੇ। ਮੈਂਗਲ ਦਾ ਧੜਾ ਆਖਦਾ, ਚਲੋ ਅਜੇ ਵੀ ਬਚਤ ਰਹਿ ਗਈ। ਦੋਵੇਂ ਮੁੰਡਿਆਂ ਨੂੰ ਫਾਹਾ ਲੱਗ ਜਾਂਦਾ ਫੇਰ ਕੀ ਕਿਸੇ ਦੀ ਪੂਛ ਫੜ ਲੈਂਦੇ? ਚੌਦਾਂ ਤੇ ਸੱਤ ਸਾਲ ਨਾ ਗਿਣੋ, ਅੱਧ ਲਾਓ, ਸੱਤ ਅੱਠ ਸਾਲਾਂ ਨੂੰ ਜੰਗੀਰਾ ਆਇਆ ਲੈ। ਨਾਜਰ ਤਾਂ ਸਾਰੇ ਤਿੰਨ, ਸਾਢੇ ਤਿੰਨ ਕੁ ਸਾਲ ਕੱਟੂ ਮਸਾਂ। ਅਪੀਲ ਕਰਨ ਲਈ ਕੋਈ ਮੈਂਗਲ ਨੂੰ ਸੁਝਾਅ ਦਿੰਦਾ ਤਾਂ ਉਹ ਆਖਦਾ, ਰਾਜੇ ਦੇ ਮਨ ਦਾ ਕੀ ਪਤਾ, ਕੈਦ ਨੂੰ ਰੋਂਦੇ ਕਿਤੇ ਦੋਵਾਂ ਨੂੰ ਫਾਹਾ ਹੀ ਨਾ ਸੁਣਾ ਦੇਵੇ। ਊਂ ਸੁਣਦੇ ਆਂ ਉਹਦੇ ਵਰਗਾ ਦਿਆਲੂ ਵੀ ਕੋਈ ਨਹੀਂ। ਹੀਰਾ ਸੂੰ ਦਾ ਪੁੱਤ ਐ ਫੇਰ ਵੀ, ਪਰ ਰਾਜਿਆਂ ਦੇ ਵਹਿਣ ਹੁੰਦੇ ਆ, ਉਹਨਾਂ ਨੂੰ ਕੌਣ ਟੋਕਣ ਵਾਲਾ। ਝੰਡਾ ਅਪੀਲ ਲਈ ਸੋਚਦਾ ਤੱਕ ਵੀ ਨਹੀਂ ਸੀ। ਕਹਿੰਦਾ ਸੀ, ਮਹਾਰਾਜਾ ਪ੍ਰਤਾਪ ਸਿੰਘ ਦਾ ਕੋਈ ਵਸਾਹ ਨਹੀਂ, ਮਨ ਉੱਤੇ ਆਏ ਤਾਂ ਕੀ ਪਤਾ ਕੈਦ ਵੀ ਤੋੜ ਦੇਵੇ। ਦੋਵੇਂ ਧਿਰਾਂ ਡੇਰੇ ਜਾ ਕੇ ਸੰਤ ਪ੍ਰਾਗਦਾਸ ਨੂੰ ਚੜ੍ਹਾਵਾ ਚੜ੍ਹਾ ਕੇ ਆਈਆਂ। ਸੰਤ ਪ੍ਰਾਗਦਾਸ ਨੇ ਦੋਵਾਂ ਦਾ ਦਿਲ ਧਰਾਇਆ। ਨਾਭਿਓਂ ਫੈਸਲਾ ਸੁਣ ਕੇ ਆਉਣ ਬਾਅਦ ਦੂਜੇ ਦਿਨ ਸਵੇਰੇ ਹੀ ਝੰਡਾ ਟੱਬਰ ਨੂੰ ਲੈ ਕੇ ਡੇਰੇ ਗਿਆ ਸੀ। ਉਸੇ ਦਿਨ ਆਥਣ ਨੂੰ ਮੈਂਗਲ, ਨਾਜਰ ਦੀ ਮਾਂ, ਜੰਗੀਰੇ ਦੀ ਮਾਂ ਤੇ ਹੋਰ ਲੋਕ ਸੰਤ ਪ੍ਰਾਗਦਾਸ ਨੂੰ ਮੰਨ ਕੇ ਆਏ। ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ ਵੀ ਉਹਨਾਂ ਦੇ ਨਾਲ ਗਏ। ਦੋਵੇਂ ਧਿਰਾਂ ਨੇ ਫੇਰ ਸੇਲਬਰਾਹ ਜਾ ਕੇ ਭਾਈ ਬਹਿਲੋ ਦੇ ਗੁਰਦੁਆਰੇ ਪ੍ਰਸ਼ਾਦ ਵੰਡਿਆ। ਭਾਈ ਰੂਪੇ ਬਾਬੇ ਦੇ ਲੰਗਰ ਵੀ ਉਹ ਗਏ।
ਵਿੱਚੇ ਵਿੱਚ ਪਿੰਡ ਦੇ ਲੋਕ ਕੰਨ ਨਾਲ ਮੂੰਹ ਲਾ ਕੇ ਗੱਲਾਂ ਕਰਦੇ, ਝੰਡਾ ਤਾਂ ਹੋਰ ਸੁੱਖਾਂ ਤਾਰਦਾ ਫਿਰਦਾ, ਦੁੱਗਣੀ ਦਾ ਮਾਲਕ ਬਣ ਗਿਆ। ਨਾਜਰ ਜੰਗੀਰੇ ਦੀ ਤੀਵੀਂ ਨੂੰ ਕੈਦ ਹੁੰਦੀ ਜਾਂ ਫਾਂਸੀ, ਉਹਨੂੰ ਕੀ ਸੀ? ਉਹਦੇ ਤਾਂ ਲੋਟ ਆ ਗਿਆ ਭਾਈ, ਸ਼ਰੀਕ ਉੱਜੜਿਆ, ਵਿਹੜਾ ਮੋਕਲਾ। ਸਰਦਾਰ ਕੀ ਰੀਸ ਕਰੂ ਕੋਈ ਹੁਣ ਉਹਦੀ? ਗਾਹਾਂ ਵੀ ਕੱਲਾ ਪੁੱਤ ਐ, ਵੀਹ ਕੁਮਾਂ ਥੋੜ੍ਹੀ ਹੁੰਦੀ ਐ ਕਿਤੇ। ਗੁਆਂਢੀ ਤਾਂ ਇਹ ਵੀ ਘੋਰ-ਮਸੋਰ ਕਰਦੇ ਸਨ। ਅਰਜਨ ਦੀ ਮੌਤ ਵਾਲੇ ਦਿਨ ਉਹਦੀ ਲੋਥ ਤਾਂ ਫੂਲ ਨੂੰ ਲੈ ਗਏ ਤੇ ਘਰ 'ਚ ਬੰਤੋ ਨੇ ਗੁਲਗੁਲੇ ਪਕਾਏ। ਤੇਲ ਦਾ ਮੁਸ਼ਕ ਆਉਣੋਂ ਰਹਿੰਦਾ ਕਿਤੇ? ਬੰਤੋ ਦੇ ਜਵਾਕਾਂ ਨੇ ਗੁਲਗੁਲੇ ਖਾਧੇ, ਉਹ ਆਪ ਕਾਲੇ ਕੁੱਤੇ ਨੂੰ ਗੁਲਗੁਲੇ ਪਾ ਕੇ ਆਈ। ਕੱਲਰਾਂ ਵਾਲੇ ਜੰਡ ਦੀਆਂ ਜੜ੍ਹਾਂ 'ਚ ਗੁਲਗੁਲੇ ਤੇ ਪਤਾਸੇ ਰੱਖ ਕੇ ਬੰਤੋ ਨੇ ਮੱਥਾ ਟੇਕਿਆ। ਗੁਲਗੁਲੇ ਤੇ ਪਤਾਸੇ ਉਹ ਮਰਾਸੀਆਂ ਦੇ ਘਰ ਦੇ ਕੇ ਆਈ ਹੈ। ਹਰਨਾਮੀ ਜਦੋਂ ਵੀ ਪਹਿਲਾਂ ਕਦੇ ਘਰੋਂ ਬਾਹਰ ਜਾਂਦੀ, ਫੂਲ ਗਈ ਤੇ ਫਿਰ ਨਾਭੇ ਜਾਂਦੀ ਰਹੀ। ਉਹ ਘਰ ਦੇ ਬਾਰ ਦੀਆਂ ਕੁੰਜੀਆਂ ਪ੍ਰੀਤਮ ਦੇ ਘਰ ਫੜਾ ਜਾਂਦੀ। ਮੈਸ ਨੂੰ ਵੀ ਉਹੀ ਸਾਂਭਦੇ, ਕੱਖ ਕੰਡਾ ਉਹੀ ਪਾਉਂਦੇ, ਧਾਰ ਵੀ ਕੱਢਦੇ, ਪਾਲੀ ਨੂੰ ਰੋਟੀ ਵੀ। ਹੁਣ ਜਦੋਂ ਹਰਨਾਮੀ ਨੂੰ ਕੈਦ ਬੋਲ ਗਈ ਤਾਂ ਪ੍ਰੀਤਮ ਨੇ ਮੈਸ ਆਪਣੇ ਘਰ ਲਿਆ ਬੰਨ੍ਹੀ। ਬੈਠਕ ਤੇ ਸਵਾਤ ਨੂੰ ਜਿੰਦਾ ਲਾ ਕੇ ਦਰਵਾਜ਼ੇ ਤੇ ਬਾਰ ਨੂੰ ਵੀ ਜਿੰਦਾ ਕੁੰਜੀਆਂ ਲਾ ਕੇ ਘਰ ਰੱਖ ਲਈਆਂ। ਘਰ ਦਾ ਅੰਦਰਲਾ ਸਮਾਨ ਕਿਤੋਂ ਵੀ ਨਹੀਂ ਛੇੜਿਆ। ਲੀੜਾ ਕੱਪੜਾ, ਮੰਜਾ ਪੀੜ੍ਹੀ, ਸੰਦੂਕ ਭਾਂਡੇ ਸਭ ਉਵੇਂ ਦਾ ਉਵੇਂ ਅੰਦਰ ਪਿਆ ਹੋਇਆ ਸੀ। ਹਰਨਾਮੀ ਦੇ ਬਾਹਰਲੇ ਘਰ ਨੂੰ ਪ੍ਰੀਤਮ ਵਰਤਣ ਲੱਗਿਆ। ਹੰਡਿਆਏ ਵਾਲਿਆਂ ਨਾਲ ਹਰਨਾਮੀ ਦੀ ਬਣਦੀ ਨਹੀਂ ਸੀ। ਜਦੋਂ ਗਿੰਦਰ ਕਮਲਾ ਹੋ ਕੇ ਘਰੋਂ ਨਿਕਲਿਆ ਫਿਰਦਾ ਸੀ ਤੇ ਅਰਜਨ ਉਹਦੇ ਘਰ ਸ਼ਰੇਆਮ ਆਉਣਾ ਸ਼ੁਰੂ ਕਰ ਦਿੱਤਾ ਸੀ, ਉਹਨਾਂ ਦਿਨਾਂ ਵਿੱਚ ਹੀ ਹਰਨਾਮੀ ਦਾ ਵੱਡਾ ਭਾਈ ਸੰਤਾ ਕੋਠੀਂ ਆਇਆ ਸੀ ਤੇ ਹਰਨਾਮੀ ਨੂੰ ਸਮਝਾਉਣ ਲੱਗਿਆ ਸੀ ਕਿ ਉਹਨੇ ਸਹੁਰੇ ਦੀ ਇੱਜ਼ਤ ਤਾਂ ਪੁੱਟ ਦਿੱਤੀ, ਉਹਦੀ ਦਾੜ੍ਹੀ ਤਾਂ ਮੁੰਨ ਦਿੱਤੀ, ਗੱਲ ਹੰਡਿਆਏ ਤੱਕ ਅਜੇ ਨਹੀਂ ਪਹੁੰਚੀ, ਹੁਣ ਮਾਪਿਆਂ ਦੀ ਆਣ ਤਾਂ ਰੱਖ ਲਵੇ, ਉਹਦੇ ਧੌਲਿਆਂ ਵਿੱਚ ਕਿਉਂ ਖੇਹ ਪਾਉਂਦੀ ਹੈ। ਹਰਨਾਮੀ ਨੀਵੀਂ ਹੋਣ ਦੀ ਥਾਂ ਸਗੋਂ ਤਿੜਕ ਪਈ ਸੀ। ਐਨੇ ਸਾਲਾਂ ਦੀ ਹੋ ਕੇ ਪਿਓ ਦੇ ਘਰੋਂ ਆ ਗਈ, ਚੁੰਨੀ ਨੂੰ ਦਾਗ ਨਾ ਲੱਗਣ ਦਿੱਤਾ। ਅੱਜ ਮੈਂ ਮਾੜੀ ਹੋ ਗਈ? ਕਿਹੜਾ ਪੁੱਤ ਪਿੱਟਾ ਕਹਿੰਦਾ ਮੈਨੂੰ? ਮੇਰੇ ਕੰਨੀ ਝਾਕ ਕੇ ਤਾਂ ਦਿਖਾਵੇ ਕੋਈ। ਐਵੇਂ ਸ਼ਰੀਕ ਗੱਲਾਂ ਬਣਾਉਂਦੇ ਆ ਮੇਰੀਆਂ, ਜਾ ਜਾ ਤੁਹਾਡੇ ਕੋਲ ਚੁਗਲੀਆਂ ਕਰਦੇ ਨੇ। ਮੇਰੇ ਮੂੰਹ ਤੇ ਲਿਆ ਕਿਸੇ ਨੂੰ, ਪਾੜਾਂ ਖਾਖਾਂ ਉਹਦੀਆਂ। ਐਵੇਂ ਉੱਥੇ ਬੈਠ ਸੁਣੀ ਜਾਨਾ ਲੋਕਾਂ ਦੀਆਂ, ਦੋਸ਼ ਲਾਉਣਾ ਤੂੰ ਮੇਰੇ ਤੇ। ਉਹ ਗੁੱਸੇ ਨਹੀਂ ਹੋਇਆ, ਧੀਰਜ ਨਾਲ ਕਹਿਣ ਲੱਗਿਆ, ਦੁਨੀਆ ਝੂਠ ਨਹੀਂ ਕਹਿੰਦੀ ਹੁੰਦੀ ਨਾਮੋ। ਜੇ ਕਿਸੇ ਨੇ ਅੱਖੀਂ ਦੇਖਿਆ, ਕੰਨੀਂ ਸੁਣਿਆ ਹੁੰਦਾ, ਤਾਂ ਹੀ ਗਾਹਾਂ ਗੱਲਾਂ ਬਣਦੀਆਂ। ਨਾ ਚਾਹ, ਨਾ ਪਾਣੀ, ਨਾ ਰੋਟੀ, ਨਾ ਟੁੱਕ। ਹਰਨਾਮੀ ਸੂਈ ਕੁੱਤੀ ਵਾਂਗ ਭੱਜ ਕੇ ਉਹਨੂੰ ਪਈ। ਚੌਰ ਦਾੜ੍ਹੀਆ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਕੁਛ? ਤੈਨੂੰ ਦੂਸ਼ਣ ਲਾਉਂਦੇ ਨੂੰ ਤੇਰੇ ਆਪ ਦੇ ਕੀ ਧੀ ਨਹੀਂ? ਉਹਨੂੰ ਸੰਭਾਲ ਜਾ ਕੇ।
ਮੈਨੂੰ ਮੱਤਾਂ ਦੇਣ ਆਇਆ।" ਤੇ ਫੇਰ ਉਹ ਇੱਕਦਮ ਟਿਆਲੀ ਹੋ ਗਈ, ਬੱਚਿਆਂ ਵਾਂਗ ਹੁਬਕੀਆਂ ਲੈ ਲੈ ਰੋਣ ਲੱਗੀ। ਫਿਰ ਤਾਂ ਵੱਡੇ ਭਾਈ ਨੇ ਨਾ ਪੰਜ ਨਾ ਤਿੰਨ ਕੁਝ ਨਹੀਂ ਆਖਿਆ। ਮੋਢੇ ਉੱਤਲੇ ਸਮੋਸੇ ਦੇ ਲੜ ਨਾਲ ਅੱਖਾਂ ਦੇ ਕੋਏ ਪੂੰਝਣ ਲੱਗਿਆ। ਮਰਿਆਂ ਵਾਂਗ ਉਹਦੇ ਘਰੋਂ ਉੱਠਿਆ ਤੇ ਐਨਾ ਕਹਿ ਕੇ ਤੁਰ ਆਇਆ, "ਚੰਗਾ ਕੁੜੀਏ, ਅਸੀਂ ਤੇਰੇ ਕੰਨੀਓਂ ਮਰ ਗਏ, ਤੂੰ ਸਾਡੇ ਕੰਨੀਓਂ ਮਰ ਗਈ।" ਉਹ ਮਗਰੋਂ ਕਹਿੰਦੀ, "ਚੰਗਾ ਚੰਗਾ, ਨਾ ਆਇਓ ਮੇਰੀ ਮਕਾਨ ਮੇਰੇ ਮਰੀ ਤੋਂ।" ਤੇ ਫੇਰ ਬੁੱਕਣ ਲੱਗ ਪਈ। ਉਹ ਗਲੀ ਦਾ ਮੋੜ ਟੱਪ ਚੁੱਕਿਆ ਸੀ। ਮੁੜ ਕੇ ਕਦੇ ਕੋਠੀਂ ਖੜਕ ਸਿੰਘ ਨਹੀਂ ਆਇਆ ਸੀ। ਹੰਡਿਆਏ ਦਾ ਕਦੇ ਵੀ ਕੋਈ ਉੱਥੇ ਨਹੀਂ ਗਿਆ ਸੀ। ਉਹ ਮਰਦੀ ਐ ਜਾਂ ਜਿਉਂਦੀ, ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਹੁਣ ਜਦੋਂ ਅਰਜਨ ਦੇ ਕਤਲ ਕੇਸ ਵਿੱਚ ਹਰਨਾਮੀ ਨੂੰ ਦੋ ਸਾਲ ਦੀ ਕੈਦ ਹੋਈ ਤਾਂ ਹੰਡਿਆਏ ਦਾ ਕੋਈ ਉੱਥੇ ਨਾ ਆਇਆ। ਉਹ ਕੋਠੀਂ ਆਉਣਾ ਜਾਂ ਉਂਝ ਹੀ ਆਪਣੀ ਹੱਦ ਸਮਝਦੇ ਸਨ। ਹੰਡਿਆਏ ਵਾਲਿਆਂ ਨੇ ਗਿੰਦਰ ਬਾਰੇ ਵੀ ਕਦੇ ਨਹੀਂ ਸੀ ਸੋਚਿਆ, ਉਹਦੀ ਕਦੇ ਭਾਲ ਨਹੀਂ ਸੀ ਕੀਤੀ। ਹੰਡਿਆਏ ਵਾਲਿਆਂ ਨੇ ਤਾਂ ਇਹੀ ਮਨ ਨੂੰ ਸਮਝਾ ਲਿਆ ਸੀ ਕਿ ਹਰਨਾਮੀ ਉਹਨਾਂ ਦੇ ਘਰ ਕਦੇ ਜੰਮੀ ਹੀ ਨਹੀਂ ਸੀ। ਕੈਦ ਹੋਣ ਤੋਂ ਦੋ ਮਹੀਨੇ ਪਿੱਛੋਂ ਪ੍ਰੀਤਮ ਨਾਭੇ ਮੁਲਾਕਾਤ ਕਰਨ ਗਿਆ। ਜਾਂਦਾ ਹੋਇਆ ਨਾਜਰ ਤੇ ਜਗੀਰੇ ਵਾਸਤੇ ਉਹਨਾਂ ਦੇ ਘਰਾਂ ਤੋਂ ਨਿੱਕ-ਸੁੱਕ ਵੀ ਲੈ ਗਿਆ। ਹਰਨਾਮੀ ਵਾਸਤੇ ਖਾਸਾ ਕੁਛ ਆਪਣੇ ਘਰੋਂ ਲੈ ਕੇ ਗਿਆ। ਖੋਏ ਦੀਆਂ ਪਿੰਨੀਆਂ, ਗੁੜ, ਭੁੰਨੇ ਹੋਏ ਛੋਲੇ ਤੇ ਮੱਠੀਆਂ, ਨਹਾਉਣ ਦੀਆਂ ਸਾਬਣਾਂ ਤੇ ਸਰ੍ਹੋਂ ਦੇ ਤੇਲ ਦੀ ਬੋਤਲ। ਅਸਲ ਵਿੱਚ ਤਾਂ ਉਹ ਹਰਨਾਮੀ ਨੂੰ ਮਿਲਣ ਹੀ ਗਿਆ ਸੀ ਤਾਂ ਜੋ ਉਹ ਤੋਂ ਪੁੱਛ ਲਵੇ ਕਿ ਅਗਲੇ ਸਾਲ ਲਈ ਉਹਨੇ ਜ਼ਮੀਨ ਕਿਹਨੂੰ ਦੇਣੀ ਹੈ, ਹਿੱਸੇ ਉੱਤੇ ਦੇਣੀ ਹੈ ਜਾਂ ਠੇਕੇ ਉੱਤੇ। ਹਰਨਾਮੀ ਕਹਿੰਦੀ, "ਦੂਜੇ ਕਿਸੇ ਨੂੰ ਹਿੱਸੇ ਠੇਕੇ ਤੇ ਦੇਣ ਦੀ ਕੀ ਲੋੜ ਹੈ ਪ੍ਰੀਤਮਾ? ਤੁਸੀਂ ਹੀ ਵਾਹੋ ਬੀਜੋ, ਵੇਚੋ ਵੱਟੋ, ਕੁਛ ਵੀ ਕਰੋ, ਤੁਸੀਂ ਕਿਹੜਾ ਓਪਰੇ ਹੋ ਭਾਈ।" ਹਰਨਾਮੀ ਦੀ ਗੱਲ ਸੁਣ ਕੇ ਪ੍ਰੀਤਮ ਮਚਲਾ ਹੋ ਗਿਆ। ਕਹਿੰਦਾ, "ਦੇਖ ਭਾਬੀ ਸਾਹਿਬ, ਜਿਹੜੀ ਤੇਰੇ ਨਾਲ ਕਰਤੀ, ਇਹ ਤਾਂ ਕੁਦਰਤ ਨੇ ਕਰਤੀ, ਇਹਦੇ 'ਚ ਹੁਣ ਬੰਦੇ ਦਾ ਤਾਂ ਕੋਈ ਉਜ਼ਰ ਨਹੀਂ, ਕੋਈ ਜ਼ੋਰ ਨਹੀਂ ਚੱਲਦਾ, ਪਰ ਆਹ ਉੱਤੇ ਜਾਣਦਾ, ਅਸੀਂ ਤੇਰਾ ਕਦੇ ਮਾੜਾ ਨਹੀਂ ਚਿਤਮਿਆ। ਮਾਂ ਤਾਂ ਤੈਨੂੰ ਜਦ ਕਦ ਯਾਦ ਕਰ ਕਰ ਰੋਂਦੀ ਰਹਿੰਦੀ ਐ। ਨੰਦ ਕੁਰ ਸਾਰਾ ਦਿਨ ਤੇਰੀਆਂ ਗੱਲਾਂ ਹੀ ਕਰੀ ਜਾਊ। ਤੂੰ ਜਦੋਂ ਆਵੇਂਗੀ, ਆਨੇ ਆਨੇ ਦਾ ਹਿਸਾਬ ਲੈ ਲਈਂ। ਮੈਸ ਤੇਰੇ ਆਪਦੇ ਪਸ਼ੂਆਂ ਨਾਲੋਂ ਵੱਧ ਰੱਖਾਂਗੇ, ਤੂੰ ਯਕੀਨ ਕਰੀਂ, ਧਰਮ ਨਾਲ ਕਹਿਣਾ।" ਢਿੱਡੋਂ ਉਹ ਬਹੁਤ ਖੁਸ਼ ਹੋਇਆ। ਉਹਨੇ ਸੋਚਿਆ, ਉਹ ਤਾਂ ਫੋਕੀ ਸੁਲ੍ਹਾ ਮਾਰਨ ਆਇਆ ਸੀ, ਨਹੀਂ ਤਾਂ ਹਰਨਾਮੀ ਦੀ ਅੱਠ ਕੁਮਾਂ ਉਹਨੇ ਕਿਹਨੂੰ ਦੇਣੀ ਸੀ ਹਿੱਸੇ ਠੇਕੇ ਉੱਤੇ, ਆਪ ਹੀ ਵਾਹੁਣੀ ਬੀਜਣੀ ਸੀ। ਐਨੀ ਜ਼ਮੀਨ ਮਿਲਦੀ ਐ ਭਲਾ ਕਿਧਰੇ? ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।